ਸਾਡੇ ਚੁੱਕ ਪੈ ਗਈ। ਅਕਸਰ ਤੁਸੀਂ ਇਹ ਸ਼ਬਦ ਬਹੁਤੇ ਲੋਕਾਂ ਦੇ ਜ਼ਬਾਨੀ ਸੁਣਿਆ ਹੋਵੇਗਾ। ਇਸ ਦੇ ਵਿੱਚ ਕੀ ਹੁੰਦਾ, ਇਸ ਜਗ੍ਹਾ ਤੇ ਆਪਣੇ ਜ਼ਖਮ ਹੋ ਜਾਂਦੇ ਆ। ਜਦੋਂ ਆਪਾਂ ਕੋਈ ਵੀ ਭਾਰ ਚੱਕਦੇ ਆ, ਆਪਾਂ ਕੋਈ ਕਸਰਤ ਨਹੀਂ ਕਰਦੇ, ਉਦੋਂ ਇਦਾਂ ਅਕਸਰ ਹੁੰਦਾ ਹੈ। ਸੋ ਇਸ ਨੂੰ ਠੀਕ ਕਰਨ ਲਈ ਸਭ ਤੋਂ ਪਹਿਲਾਂ ਬਰਫ਼ ਦਾ ਸੇਕ ਕਰਨਾ ਬਹੁਤ ਜ਼ਰੂਰੀ ਹੈ। 3 ਦਿਨ ਤੁਸੀਂ ਬਰਫ਼ ਦਾ ਸੇਕ ਕਰੋ, ਸਵੇਰੇ, ਦੁਪਹਿਰੇ, ਸ਼ਾਮ। ਉਦੋਂ ਬਾਅਦ ਆਸਾਨ ਕਸਰਤਾਂ ਜਿਹੜੀਆਂ ਤੁਹਾਨੂੰ ਦੱਸਣ ਲੱਗਿਆ, ਤੁਸੀਂ ਉਹ ਸ਼ੁਰੂ ਕਰਨੀਆਂ ਨੇ। ਕਦੇ ਵੀ ਜਦੋਂ ਚੁੱਕ ਪਵੇ, ਮਾਲਿਸ਼ ਨਹੀਂ ਕਰਨੀ। ਸਤਿ ਸ਼੍ਰੀ ਅਕਾਲ ਜੀ, this is Dr. Gursher Singh. ਸਭ ਤੋਂ ਪਹਿਲੀ ਜਿਹੜੀ ਕਸਰਤ ਹੋਏਗੀ, ਉਹ ਹੋਏਗੀ ਤੁਸੀਂ ਦੋਨੋਂ ਗੋਡਿਆਂ ਨੂੰ ਛਾਤੀ ਨਾਲ ਲਾਉਣਾ। ਉਹ ਕਿਵੇਂ ਲਾਉਂਗੇ? ਦੋਨੋਂ ਇਦਾਂ ਆਪਾਂ ਗੋਡੇ ਕ੍ਰਾਸ ਕਰ ਲੈਣੇ ਆ, ਦੋਨੋਂ ਗਿੱਟੇ, ਔਰ ਦੋਨੋਂ ਇਹ ਆਪਾਂ ਛਾਤੀ ਦੇ ਨਾਲ ਲਾਵਾਂਗੇ। ਇੱਥੇ ਹੋਲਡ ਕਰਾਂਗੇ 10 ਸੈਕਿੰਡ, then relax. ਇਸ ਦੇ ਤੁਸੀਂ ਲਾਓ 10 ਸੈੱਟ। ਦੂਜੀ ਕਸਰਤ ਕੀ ਹੈ? ਦੋਨੋਂ ਗੋਡੇ ਮੋੜ ਲੈਣੇ ਆ ਔਰ ਲੱਕ ਨੂੰ ਆਪਾਂ ਹਵਾ 'ਚ ਚੱਕ ਦੇਣਾ, ਬ੍ਰਿਜਿੰਗ। ਇੱਥੇ ਹੋਲਡ ਕਰੋ 10 ਸੈਕਿੰਡ, then relax. ਇਸ ਦੇ ਲਾਓ 10 ਸੈੱਟ। ਤੀਜੀ ਕਸਰਤ ਕੀ ਹੈ? ਆਪਾਂ ਫਿਗਰ ਆਫ 4 ਚ ਆਏ ਔਰ ਆਪਾਂ ਚਾਈਲਡ ਪੋਜ਼ ਸਟ੍ਰੈਚ ਬੈਠਣ ਦੀ ਕੋਸ਼ਿਸ਼ ਕਰਨੀ ਹੈ। ਹੱਥ ਅੱਗੇ ਲੈ ਕੇ ਇੱਥੇ ਹੋਲਡ ਕਰਨਾ 10 ਸੈਕਿੰਡ, then relax. ਇਸ ਦੇ 10 ਸੈੱਟ ਲਾਓ। ਤੁਸੀਂ ਦੇਖੋਗੇ 5 ਤੋਂ 7 ਦਿਨਾਂ ਦੇ ਵਿੱਚ ਵਿੱਚ ਤੁਹਾਡੇ ਜੋ ਚੁੱਕ ਪੈ ਗਈ ਸੀ, ਜੋ ਤੁਹਾਡੇ ਚੁੱਕ ਦਾ ਦਰਦ ਸੀ, ਬਹੁਤ ਜਲਦੀ ਉਹ ਠੀਕ ਹੋ ਜਾਏਗਾ। ਸਤਿ ਸ਼੍ਰੀ ਅਕਾਲ ਜੀ।